ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅਸੀਂ ਸਭ ਤੋਂ ਪਹਿਲਾਂ ਆਏ ਆ ਡੀ ਮਾਰਟ 'ਚ, ਕਿਉਂਕਿ ਅਸੀਂ ਇੱਥੇ ਤੋਂ ਵਲੌਗ ਦੀ ਸ਼ੁਰੂਆਤ ਕੀਤੀ ਆ। ਸ਼ਾਮ ਦਾ ਟਾਈਮ ਆ ਤੇ ਅਸੀਂ ਨਾ ਡੀ ਮਾਰਟ ਦਾ ਜਿਹੜੀ ਸ਼ਾਪਿੰਗ ਆ ਉਹ ਖਤਮ ਕਰਨ ਆਏ ਸੀਗੇ। ਮੈਂ ਕਿਹਾ ਜਿਸ ਦਿਨ ਫਿਰ ਅਸੀਂ ਦੀਵਾਲੀ ਦੀ ਸ਼ਾਪਿੰਗ ਕਰਨ ਜਾਵਾਂਗੇ ਨਾ, ਫਿਰ ਸਾਡੇ ਤੋਂ ਇੱਥੇ ਨਹੀਂ ਆਇਆ ਜਾਣਾ। ਇੱਥੇ ਅੱਜ ਵੀ ਇੰਨੀ ਜ਼ਿਆਦਾ ਭੀੜ ਤੀ, ਬਹੁਤ ਜ਼ਿਆਦਾ ਭੀੜ ਲੱਗੀ ਹੋਈ ਸੀ, ਪਰ ਬਿੱਲ ਸਾਡਾ ਜਿਹੜਾ ਆਰਾਮ ਨਾਲ ਹੋ ਗਿਆ, ਤਾਂ ਅਸੀਂ ਬਹੁਤ ਜ਼ਿਆਦਾ ਖੁਸ਼ ਸੀਗੇ ਵੀ ਅੱਜ ਬਿੱਲ ਸਾਡਾ ਬੜੀ ਛੇਤੀ ਹੋਇਆ। ਤੇ ਇੱਥੇ ਅਸੀਂ ਡੈਕੋਰੇਟਿਵ ਵਾਲੀਆਂ ਚੀਜ਼ਾਂ ਦੇਖ ਰਹੇ ਤੇ ਜਿਹਦੇ 'ਚ ਸਾਨੂੰ ਕੋਈ ਪਸੰਦ ਨਹੀਂ ਆਈ। ਇਸ ਵਾਰ ਨਾ ਇਹਨਾਂ ਦੀ ਡੈਕੋਰੇਸ਼ਨ ਵਾਲੀ ਆਈਟਮ ਜਿਹੜੀ ਬਹੁਤ ਜ਼ਿਆਦਾ ਘੱਟ ਸੀਗੀਆਂ, ਅੱਗੇ ਬਹੁਤ ਜ਼ਿਆਦਾ ਹੁੰਦੀਆਂ ਨੇ। ਰੇਟ ਜਿਹੜੇ ਸੀਗੇ ਉਹ ਠੀਕ ਤੇ ਜ਼ਿਆਦਾ ਨਹੀਂ ਤੇ ਮਤਲਬ ਜਾਇਜ਼ ਰੇਟ 'ਤੇ ਵੀ ਆਪਾਂ ਆਰਾਮ ਨਾਲ ਕੋਈ ਵੀ ਚੀਜ਼ ਖਰੀਦ ਸਕਦੇ ਸੀ ਇੰਨੇ ਕਿ, ਪਰ ਜਿਹੜੀ ਆਈਟਮ ਤੀਆਂ ਨਾ ਜਿਹੜੀਆਂ ਡੈਕੋਰੇਸ਼ਨ ਵਾਲੀਆਂ, ਉਹ ਬਹੁਤ ਜ਼ਿਆਦਾ ਘੱਟ ਸੀਆਂ। ਅਤੇ ਇੱਥੇ ਆ ਗਏ ਅਸੀਂ ਭਾਂਡੇ ਵਾਲੇ ਸੈਕਸ਼ਨ 'ਚ। ਭਾਂਡੇ ਵਾਲੇ 'ਚ ਅਸੀਂ ਲਿੱਤੇ ਆ ਤਵੇ, ਇੱਕ ਅਸੀਂ ਆਪਣੇ ਘਰ ਵਾਸਤੇ ਲਿਆ ਅਤੇ ਦੂਜਾ ਮਨਦੀਪ ਨੇ ਆਪਣੀ ਮੰਮੀ ਨੂੰ ਗਿਫਟ ਕਰਨ ਲਈ ਦਿੱਤਾ ਹੈ, ਕਿਉਂਕਿ ਮਨਦੀਪ ਕਹਿੰਦੀ ਸੀ ਵੀ ਉਹਨਾਂ ਕੋਲ ਨਾ ਚਿੱਲੇ ਵਗੈਰਾ ਬਣਾਉਣ ਨੂੰ ਨਾ ਤਵਾ ਨਹੀਂ ਸੀਗਾ। ਅਤੇ ਮੈਂ ਕਹਿ ਵੀ ਫਿਰ ਮਨਦੀਪ ਨੇ ਸੋਚਿਆ ਵੀ ਮੈਂ ਉਹਨਾਂ ਨੂੰ ਗਿਫਟ ਕਰਦਾ ਵੀ ਤਵਾ ਹੀ ਦੇ ਦਾਂ, ਵੀ ਨਹੀਂ ਉਹਨਾਂ ਨੇ ਆਪਣੇ ਆਪ ਲੈਣਾ, ਵੀ ਮੈਂ ਚਲੋ ਉਹਨਾਂ ਨੂੰ ਮੈਂ ਲੈ ਕੇ ਦੇ ਦਿੰਦੀ ਆਪਣੇ ਵੱਲੋਂ। ਵੀ ਜਦੋਂ ਵੀ ਜਾਂਦੇ ਸੀਗੇ ਵੀ ਚਿੱਲੇ ਬਣਾਉਂਦੇ ਤੇ ਵੀ ਚਿੱਲੇ ਦੂਜੇ ਤਵਿਆਂ 'ਤੇ ਬਣਾਉਂਦੇ ਸੀ, ਉਹ ਤੋਂ ਚਿਪਕ ਜਾਂਦੇ ਨੇ, ਅਤੇ ਤਾਂ ਕਰਕੇ ਫਿਰ ਇੱਕ ਅਸੀਂ ਉਹਨਾਂ ਵਾਸਤੇ ਲੈ ਲਿਆ, ਇੱਕ ਅਸੀਂ ਆਪਣੇ ਘਰ ਵਾਸਤੇ ਲੈ ਲਿਆ। ਲਓ ਜੀ, ਹੁਣ ਸਾਡੀ ਸ਼ਾਪਿੰਗ ਹੋ ਚੁੱਕੀ ਆ।
ਲੋ ਜੀ, ਅਸੀਂ ਸਮਾਨ ਲਿਆ ਖਰੀਦ, ਸ਼ਾਪਿੰਗ ਕਰ ਲਈ। ਸ਼ਾਪਿੰਗ ਨੇ ਅੱਜ ਸਾਡਾ ਧੂੰਆਂ ਕੱਢਤਾ, ਦਸ ਹਜ਼ਾਰ ਰੁਪਇਆ ਲੱਗ ਗਿਆ ਸਾਡਾ ਦੋਹਾਂ ਜਾਣੀਆਂ ਦਾ। ਬਸ ਸਾਡਾ ਵੀਹ ਤੀਹ ਦਾ ਫਰਕ ਹੋਊਗਾ। ਦਸ ਪੰਜ ਮੇਰਾ ਲੱਗ ਗਿਆ, ਪੰਜ ਇਹਦਾ ਲੱਗ ਗਿਆ, ਦੋਹਾਂ ਦਰਾਣੀ ਜਠਾਣੀ ਦਾ ਪੰਜ ਪੰਜ ਲੱਗ ਗਿਆ, ਕਿਉਂਕਿ ਅੱਜ ਅਸੀਂ ਤਕੜੀਆਂ ਤਕੜੀਆਂ ਚੀਜ਼ਾਂ ਲਈਆਂ ਨੇ। ਦੇਖੋ, ਡਰਾਈ ਫਰੂਟ ਸਾਰੇ ਲੈ ਕੇ ਆਏ ਹਾਂ ਅਸੀਂ ਅੱਜ। ਤੇ ਅਬੂ ਨੂੰ ਟੋਕਰੀ 'ਚ ਬਿਠਾ ਲਿਆ ਹੈ। ਬੱਬੂ, ਅੱਜ ਮੇਰੇ ਪੁੱਤ ਦੀ ਆਈਸਕ੍ਰੀਮ ਖਾਣ ਜੋਗੇ ਪੈਸੇ ਵੀ ਨਹੀਂ ਬਚੇ ਹੈਗੇ। ਅੱਜ ਸਾਡੇ ਪੰਜ ਪੰਜ ਹਜ਼ਾਰ ਰੁਪਇਆ ਲਾਤਾ ਦੋਹਾਂ ਜਾਣੀਆਂ ਨੇ, ਦਸ ਹਜ਼ਾਰ ਫੂਕਿਆ ਅੱਜ ਅਸੀਂ। ਚਲੋ ਦੀਵਾਲੀ ਇੱਕ ਵਾਰ ਆਉਂਦੀ ਆ, ਕਿਹੜਾ ਰੋਜ਼ ਰੋਜ਼ ਆਉਂਦੀ ਆ। ਹਾਂ, ਤਾਂ ਅਸੀਂ ਘੁੰਮਣ ਜਾਣਾ ਤੇ ਮਨਦੀਪ ਉਧਰ ਗੱਡੀ ਦੇਖਣ ਗਈ ਆ, ਸਰ ਆ ਰਹੀ ਹੈ। ਹੁਣ ਅਸੀਂ ਸਾਰਾ ਸਮਾਨ ਗੱਡੀ 'ਚ ਰੱਖ ਲਾਂਗੇ ਤੇ ਅਬੂ ਇੱਧਰ ਟਪੋ ਟਪੀ ਕਰ ਰਿਹਾ। ਮੈਂ ਕਿਹਾ ਹਜੇ ਤਾਂ ਆਪਣਾ ਹਜੇ ਤਾਂ ਆਪਾਂ ਆਪਣਾ ਇੱਥੇ ਹੀ ਲੱਗਿਆ, ਹਜੇ ਤਾਂ ਆਪਾਂ ਤਿੜਪੜੀ ਫੂਕਣੇ ਆ ਜਾ ਕੇ ਪੈਸੇ। ਹਾਂ, ਤਾਂ ਦਵਾ ਦੀਵਾਲੀ ਤੇ ਇੱਕ ਦਿਨ ਪਹਿਲਾਂ ਪੈਸੇ ਫੂਕਾਂਗੇ।
ਹੋਰ ਲੋਈ ਸ਼ਾਪਿੰਗ ਕਰ ਲਈ।
ਤਾਂ ਮੈਂ ਕਿਹਾ ਦਿਖਣੇ।
ਅਲੱਗ ਅਲੱਗ ਟੋਕਰੀਆਂ ਦਰਾਣੀ ਜਠਾਣੀ ਦੀਆਂ।
ਚਲੋ ਹੁਣ ਮੈਂ ਇੱਧਰਲੇ ਖੁੰਝੇ, ਤੂੰ ਇੱਧਰ। ਅੱਜ ਭੀੜ ਬਹੁਤ ਜ਼ਿਆਦਾ ਹੋ ਰਹੀ ਹੈ ਨਾ।
ਦੀਵਾਲੀ ਕਰਕੇ।
ਆਵਾਜ਼ ਰਿਕਾਰਡ ਬਾਅਦ ਚ ਕਰ।
ਉਹ ਗਿਰੂਗੀ ਗਿਰੂਗੀ।
ਲਓ ਜੀ, ਅਸੀਂ ਘਰ ਪਹੁੰਚ ਗਏ ਤੇ ਅਸੀਂ ਹੁਣ ਬੀ- ਹੁਣ ਬੀਬੀ ਨੂੰ ਦਵਾਂਗੇ ਅਸੀਂ ਸ਼ੌਕ।
ਮੇਰਾ ਹਾਲੇ ਵੀ ਉਹੀ ਲੋਕੇਸ਼ਨ ਉੱਪਰ ਹੋਰ ਮੇਰਾ
ਪਿੱਛੇ ਦੇਖ ਰਹੇ ਦੇਖੀ, ਬੜਾ ਚਲਾਕ ਮੁੰਡਾ ਏ। ਹੁਣ ਅਸੀਂ ਨਾ ਆਟਾ ਗੁੰਨ ਕੇ ਗੁਰਦੁਆਰਾ ਸਾਹਿਬ ਚੱਲਾਂਗੇ। ਸਮਾਨ ਕਿਆ ਉੱਥੇ ਲੈਣੇ ਵਾਲਾ ਤਾਂ ਬਹੁਤ ਮਹਿੰਗਾ ਸਮਾਨ ਤਾਂ।
ਫਿਰ ਕਾਸ ਨੂੰ ਫਿਰ ਕਾਸ ਨੂੰ ਗਈਆਂ
ਦੋ ਕੋਲਡ ਡਰਿੰਕ ਦੀਆਂ ਬੋਤਲਾਂ ਲੈ ਆਈਆਂ ਬਸ।
ਤੇ ਪੀ ਲਊਂਗੀਆਂ ਬਸ।
ਹੈਂ ਵੀ ਚੱਲ ਆਪਾਂ ਰਾਤ ਨੂੰ ਉਦਣ ਦੀਵਾਲੀ ਨੂੰ ਜਿਹੜਾ ਖਾਵਾਂਗੇ ਪੀਵਾਂਗੇ ਵੀ ਉਹ ਬਾਅਦ ਚ ਕੋਲਡ ਡਰਿੰਕ ਨਹੀਂ ਪੀਂਦੇ।
ਪੀ ਲਊਂਗੀ। ਅੱਛਾ।
ਫਿਰ ਮੈਂ ਦੋ ਬੋਤਲਾਂ ਲਿਆਈ ਬਸ ਇੱਕ ਇੱਕ। ਸਮਾਨ ਬੀਬੀ ਬਹੁਤ ਜ਼ਿਆਦਾ ਮਹਿੰਗਾ ਤਾਂ।
ਕੀ ਫਾਇਦਾ?
ਹੋਰ ਐਨੀ ਪਰ ਭੀੜ ਇੰਨੀ ਹੋ ਰਹੀ ਹੈ, ਲੋਕ ਇੰਨਾ ਖਰੀਦ ਰਹੇ ਟੋਕਰੀਆਂ ਭਰ ਭਰ ਕੇ।
ਆ ਬਾਜੂ ਖਾਲੀ ਪਈ
ਜਿਹੜੇ ਲੱਗੇ ਵੇ ਨੇ, ਮਹੀਨੇ ਦੇ ਮਹੀਨੇ ਪੈਸੇ ਆਉਂਦੇ ਨੇ, ਉਹ ਖਰੀਦ ਰਹੇ ਨੇ।
ਹੁਣ ਬੀਬੀ ਫਿਰ ਅਸੀਂ ਕਿੱਥੇ ਲੱਗੀਏ, ਜੀ ਕਰਦਾ ਲੈਣ ਨੂੰ।
ਫਿਰ ਜੀ ਜਿਹੜੇ ਜ਼ਿਮੀਂਦਾਰ ਖੇਤੀਆਂ ਕਰ ਰਹੇ ਨੇ, ਉਹ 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 ਤਾਂ ਆਪਣਾ ਹੀ ਸਮਾਨ ਲੈ ਲੈਂਦੇ ਨੇ, ਮੱਥਾ ਟੇਕ ਲੈਂਦੇ ਨੇ।
ਹੈਂ ਹਾਂ ਵੀ ਖੇਲ ਖਰੋਟ ਖਿੱਲਾ ਹਨਾ ਬੀਬੀ। ਉਹਨਾਂ ਆਪਣੇ ਪੰਜ ਆਪਣੇ ਪੰਜਾਬੀਆਂ ਨੂੰ ਮੌਲ ਮੌਲ ਕਿੱਥੇ ਰਹਿੰਦੇ ਨੇ ਹਨਾ।
ਬਾਹਰ ਦੇ ਡੱਬੇ ਮਿਲ ਜਾਂਦੇ ਨੇ। ਨਾ।
ਆਪਾਂ ਤਾਂ ਜ਼ਿਮੀਦਾਰ ਬੰਦੇ ਆ ਬੀਬੀ।
ਬਸ ਬਸ।
ਆਪਣੀਆਂ ਤਾਂ ਜਿੰਨੀਆਂ ਫਸਲਾਂ ਬਾੜੀਆਂ ਆਉਂਦੀਆਂ ਨੇ ਜਿਹੜੀਆਂ, ਦੀਵਾਲੀ ਆਪਣਾ ਧੂੰਆਂ ਕੱਢ ਦਿੰਦੀ ਹੈ।
ਹੋਰ।
ਆਪਣਾ ਤਾਂ ਧੂੰਆਂ ਕੱਢਣ ਆਉਂਦੀ ਹੈ ਦੀਵਾਲੀ ਹਮੇਸ਼ਾ। ਚਲੋ ਜੀ, ਆਪਾਂ ਗੁਰਦੁਆਰੇ ਜਾ ਆਈਏ, ਆਟਾ ਗੁੰਨ ਕੇ ਆ ਕੇ ਅਸੀਂ ਰੋਟੀ ਲਾਵਾਂਗੇ। ਬੀਬੀ ਨੂੰ ਸਮਾਨ ਪਤਾ ਲੱਗ ਗਿਆ, ਬਿੱਲ ਦਾ ਵੀ ਪਤਾ ਲੱਗ ਗਿਆ। ਆ ਦੇਖੋ, ਮੈਂ ਕਿਹਾ ਤਾਂ ਵੀ ਟੈਨਸ਼ਨ ਨਹੀਂ ਦੇਣੀ ਹੈਗੀ, ਉਹੀ ਬੀਬੀ ਨੂੰ ਟੈਨਸ਼ਨ ਚ ਪਾਈ ਜਾਂਦੀ ਹੈ।
ਮੈਂ ਦੱਸਿਆ। ਆ ਆ ਦੇਖੀ,
ਆਹ ਹੱਥ ਬੰਨ ਰਿਹਾ।
ਹੈਂ ਇਹ ਬੀਬੀ ਉੱਥੇ ਕਰਾ ਰਹੇ ਬਿੱਲ, ਮੈਂ ਕਿਹਾ ਛੱਡ ਦੇ, ਆਪਦਾ ਪੈਕਟ ਚੱਕ ਕੇ ਬਹਿ ਗਿਆ।
ਆ ਦੇਖੀ।
ਮੈਂ ਖੋ ਕੇ ਫੇਰ ਸਿੱਟ ਤਾਂ ਫੇਰ ਚੱਕ ਲਿਆ। ਇਹ
ਇਹਨੂੰ ਐ ਤਾਂ ਵੀ ਮੇਰਾ ਆਹ ਗ੍ਰੀਨ ਵਾਲਾ, ਗ੍ਰੀਨ ਵਾਲੇ ਖਾਂਦਾ ਨਾ।
ਹਾਂ, ਹਰਾਮੀ ਬਹੁਤ ਆ। ਮੈਂ ਵੀ ਖੋ ਲਿਆ ਫਿਰ।
ਇਹ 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 ਵੀ ਹਿੱਲ
ਹਾਂ
ਆ ਕੀ ਆ?
ਜੂਗਾ।
ਹੋਰ ਮੇਰਾ ਬਿੱਲ ਵਧਾ ਰਿਹਾ ਤਾਂ ਉੱਥੇ ਪੈਕਟ ਚੱਕ ਚੱਕ ਕੇ ਸਿੱਟੀ ਜਾ ਰਿਹਾ ਤਾਂ।
ਆ ਸਾਬਣ ਸਮਾਨ ਵੀ
ਹੈਂ
ਇਹ ਛੇ ਵਜੇ ਵਾਲੀ ਕਰਨ ਚਾਹ ਪੀ ਰਹੇ ਅਸੀਂ। ਫਿਰ ਇਹ ਸਭ ਤੋਂ ਜ਼ਿਆਦਾ ਲੇਟ ਰੋਟੀ ਖਾਣਗੇ, ਸਭ ਤੋਂ ਪਹਿਲਾਂ ਅਸੀਂ ਖਾਂਦੇ ਹੁੰਦੇ ਆ।
ਅੱਛਾ,
ਉਹ ਗੋਭੀ ਨਾ ਤੋੜਦੀ, ਗੋਭੀ ਗੋਭੀ।
ਹਜੇ ਰੋਟੀ ਬਣਾ। ਓਏ ਕੀ ਕੀਤਾ ਹੈ?
ਇਹ ਕਰੀ ਇੱਧਰ। ਇਹ ਪੈਰਾਂ ਵੇਖਣੇ ਬਾੜਦੀ ਤੇ ਨੇ ਉਹ ਦਾਣਾ ਮਸਾ ਖੜਾ
ਚੱਲ ਬਸ ਬਸ।
ਹਰ ਇੱਕ ਆ ਦੇਖੋ, ਹਰ ਇੱਕ ਉਹ ਮੋਸ ਦਿੰਦਾ ਏ।
ਕਰਿਆ।
ਗੋਭੀ ਹੋਰ ਕਿੰਨੀ ਮਰਜ਼ੀ ਖਾਂਗੇ।
ਹੋਰ
ਯਾਰ ਸੁੱਕਾ ਨਹੀਂ ਨਾ ਪੈਂਦਾ ਇਹ।
ਛਿੱਤਰ ਖਾਊਗਾ ਇਹ। ਲਓ ਜੀ, ਅੱਜ ਅਸੀਂ ਕਰਿਆ ਏ ਜੇਬਾਂ ਬੇਲੀਆਂ।
ਜਾਏ ਬਸ।
ਨਾ ਮੁੱਕਿਆ ਤਾਂ ਨਹੀਂ, ਹਜੇ ਤਾਂ ਉੱਥੇ ਜਾਣਾ ਆ, ਤਾਂ ਡੀਮਾਰਟ ਤੱਕ ਜਾ ਕੇ ਆਏ ਆ ਬਸ।
ਉਦਣ ਆਇਆ ਸੀ ਫਿਰ ਵੀ ਤਿਰਪੜੀ ਵੀ ਜਾਂਦੇ ਆ ਫਿਰ ਟਾਈਮ ਨਹੀਂ ਮਿਲਦਾ ਹੈਗਾ ਫਿਰ ਉਧਰੋਂ।
ਹਾਂ, ਦੋ ਥਾਵੇਂ ਵੀ ਟਾਈਮ ਨਹੀਂ ਮਿਲਣਾ ਫਿਰ ਕਿ ਵੀ ਟਾਈਮ ਸਿਰ ਘਰ ਵੀ ਮੁੜਨਾ ਹੁੰਦਾ।
ਫਿਰ ਦੋ ਸ਼ੀਸ਼ੀਆਂ ਕੋਲਗੇਟ ਦੀਆਂ ਵੀ ਲਿਆਉਣੀਆਂ ਤੈਨੂੰ।
ਸਾਨੂੰ ਕਿਹੜਾ ਕਿਹਾ ਜਾਂਦਾ ਫਿਰ ਵੀ।
ਕਿਉਂ? ਜਦ ਤੁਹਾਨੂੰ ਦੱਸ ਕੇ ਗਏ ਐ ਫਿਰ
ਤੈਨੂੰ ਤਾਂ ਪਤਾ ਵੀ ਕੋਲਗੇਟ ਮੁੱਕ ਰਿਹਾ।
ਮੈਨੂੰ ਕੀ ਪਤਾ, ਅਗਲੇ ਬਿਨਾਂ।
ਅੱਛਾ, ਮੈਂ ਨਹੀਂ, ਮੈਨੂੰ ਦੋ ਵਾਰ ਕਰਦੀ ਆ, ਤੈਨੂੰ ਐਂ ਤਾਂ ਪਤਾ ਵੀ ਉਹ ਚ ਮੁੱਕ ਰਹੀ ਆ।
ਫੇਰ ਜਦ ਤੈਨੂੰ ਪਤਾ ਮੁੱਕਰਿਆ ਫਿਰ ਤੂੰ ਫੇਰ
ਗੇੜਾ ਲੱਗੂਗਾ, ਮੰਗਾਉਂਗੇ।
ਤੇ ਬਸ ਹੁਣ
ਨਾਲੇ ਤਿਰਪੜੀ ਜਾਣਾ।
ਜਦੇ ਲਿਆਏ ਤੇ।
ਭਾਜੀ ਸਬਜ਼ੀ ਦਾ ਕੱਲ੍ਹ ਨੂੰ ਹੀ ਲਿਆਉਂਗੇ। ਮੰਡੀ ਮੰਡੀ ਲੱਗੂ।
ਹੈ ਪਰਸੋਂ
ਕੱਲ੍ਹ ਨੂੰ ਮੰਡੀ ਲੱਗੂ।
ਕਿੱਥੇ?
ਢਿੱਲ।
ਫਿਰ ਸੋਮਵਾਰ ਤੱਕ ਫਿਰ ਖਰਾਬ ਹੋ ਜੂਗੀ ਉਹ।
ਹੋਰ
ਨਾ ਗੋਭੀ ਨੀ, ਗੋਭੀ ਨੀ ਖਰਾਬ ਹੁੰਦੀ।
ਚੋਮ ਬਣਾਉਣੀ ਆ, ਮਿਕਸ ਮਿਕਸ ਵੈਜ ਬਣਾਉਣੀ ਆ।
ਹੁਣ ਗੋਭੀ ਉਹ ਮਿਕਸ ਵੈਜ ਬਣਾਉਣੀ ਆ, ਹੁਣ ਗੋਭੀ ਉਹ ਪਈ ਰਹੂਗੀ।
ਜਿਹੜੀ ਪਿਛਲੇ ਸਾਲ ਬਣਾਤੀ ਸੀ।
ਹੋਰ ਹੈ, ਹੋਰ
ਗੋਭੀ ਤਾਂ ਖਾ ਰਹੇ ਹਾਂ ਕਿੰਨੇ।
ਉਹ ਚੱਲ ਆਲੂ ਮਟਰ ਬਣਾ ਮਟਰ ਬਣਾ ਲਿਓ।
ਕਿੰਨੇ ਦਿਨ?
ਮਟਰ ਪਨੀਰ ਤਾਂ ਬਣਾਵਾਂਗੇ, ਫਿਰ ਇੱਕ ਮਿਕਸ ਵੈਜ ਬਣਾਵਾਂਗੇ ਨਾਲ, ਦੋ
ਹਾਂ ਬਸ ਫਿਰ ਉਹੀ।
ਹਾਂ, ਮਿਕਸ ਵੈਜ ਬਣਾਵਾਂਗੇ, ਦੋ ਸਬਜ਼ੀਆਂ ਬਣਾਵਾਂਗੇ।
ਬਣਾਵਾਂਗੇ। ਜਿਹੜੀ ਕਿ ਜੇ ਤੀ ਸੋਚਣੀ ਹੋਈ, ਅਸੀਂ ਆਪ ਸੋਚ ਲਾਂਗੇ, ਉਹ ਤੁਹਾਡਾ ਮਸਲਾ ਨਹੀਂ।
ਹਾਂ ਹਾਂ।
ਲਤੀ ਕਿਹੜੀ ਗੋਭੀ, ਫਿਰ ਗੋਭੀ ਨਾ ਬਣਾਇਓ।
ਕਿਆ?
ਫਿਰ ਗੋਭੀ ਨਾ ਬਣਾਇਓ।
ਗੋਭੀ ਤਾਂ ਵਿੱਚ ਪਊਗੀ ਮਿਕਸ।
ਵਿੱਚ ਪਊਗੀ ਗੋਭੀ।
ਹੋਰ
ਉਹ ਤਾਂ ਇੱਕ ਫੁੱਲ ਲਿਆਇਓ।
ਹਾਂ।
ਉਹ ਜਿਹੜਾ ਸੀ ਨਾ ਸਮਾਨ ਡੀਮਾਰਟ ਚੋਂ ਲੈ ਕੇ ਆਏ ਆ, ਤੁਸੀਂ ਦੇਖਿਆ ਹੋਣਾ ਅੱਜ ਭੀੜ ਨਾ ਬਹੁਤ ਜ਼ਿਆਦਾ ਸੀ ਦੀਵਾਲੀ ਕਰਕੇ ਲੱਗ ਤਾਂ, ਇਸ ਲਈ ਸਾਡਾ ਨਾ ਡੇਢ ਘੰਟਾ ਲੱਗ ਗਿਆ ਇੰਨੇ ਕੁ ਸਮਾਨ ਪਿੱਛੇ ਵੀ। ਬਹੁਤ ਜ਼ਿਆਦਾ ਭੀੜ ਹੋ ਰਹੀ ਸੀ, ਪਰ ਬਿੱਲ ਹੈ ਨਾ ਜਿਹੜਾ ਉਹ ਆਰਾਮ ਨਾਲ ਹੋ ਗਿਆ। ਸਾਨੂੰ ਇੱਕ ਕਾਊਂਟਰ ਜਿਹਾ ਨਾ ਖਾਲੀ ਮਿਲ ਗਿਆ ਤਾਂ ਵੀ ਬਸ ਇੱਥੇ ਇੱਕੋ ਹੀ ਜਣਾ ਖੜਾ ਤਾ, ਤਾਂ ਕਰਕੇ ਫਟਾਫਟ ਅਸੀਂ ਬਿੱਲ ਕਰਾ ਕੇ ਨਿਕਲ ਗਏ, ਕਿਉਂਕਿ ਇੱਕ ਤਾਂ ਗਏ ਅਸੀਂ ਸ਼ਾਮ ਨੂੰ ਤੇ ਤੇ ਬਾਕੀ ਬਿੱਲ ਸਾਡਾ ਕਾਫੀ ਬਣ ਗਿਆ, ਕਿਉਂਕਿ ਅੱਜ ਅਸੀਂ ਦੂਜਾ ਸਮਾਨ ਡਰਾਈ ਫਰੂਟ ਵਗੈਰਾ ਵਿੱਚ ਲਏ ਆ। ਤੇ ਅੱਧਾ ਸਮਾਨ ਤੁਹਾਨੂੰ ਇਸ ਬਲੌਗ 'ਚ ਦਿਖੂਗਾ ਤੇ ਅੱਧਾ ਜਿਹੜਾ ਦੂਜੇ ਚੈਨਲ ਤੇ ਤੁਸੀਂ ਦੇਖ ਲਿਆ ਹੋਣਾ ਜਾਂ ਜਿਨ੍ਹਾਂ ਨੇ ਦੇਖਣਾ ਹੋਣਾ। ਤੇ ਹੈਂਪਰ ਨਿਆਣਿਆਂ ਦੇ, ਅਸੀਂ ਜਵਾਕਾਂ ਦੇ ਹੈਂਪਰ ਬਣਾਉਣੇ ਆ। ਇੱਕ ਲਿਆ, ਦੋ ਲਿਆਏ ਅਸੀਂ ਕੋਲਡ ਡਰਿੰਕ ਦੀ ਬੋਤਲ, ਇੱਕ ਕੋਕਾ ਕੋਲਾ ਦੀ ਲਿਆਏ ਆ ਤੇ ਇੱਕ ਉਹਦੀ ਲਿਮਕਾ ਦੀ ਲੈ ਕੇ ਆਏ ਆ। ਮੈਂ ਜਿਵੇਂ ਕਿ ਤੁਹਾਨੂੰ ਦੱਸਿਆ ਅੱਧਾ ਦੂਜੇ ਬਲੌਗ 'ਚ ਸਮਾਨ ਦਿਖੂਗਾ। ਤੇ ਇਹ ਕੋਲਡ ਡਰਿੰਕ ਦੀਆਂ ਦੋ ਬੋਤਲਾਂ ਲੈ ਕੇ ਆਏ ਆ। ਤੇ ਬੀਬੀ ਉਹਨਾਂ ਨੂੰ ਵੀ ਤੁਹਾਨੂੰ ਸਮਾਨ ਨਹੀਂ ਦਿਖਾਇਆ ਤਾਂ ਇਸ ਕਰਕੇ ਕੋਲ ਬਿਠਾ ਲਿਆ ਵੀ ਨਾਲੇ, ਕਿਉਂਕਿ ਨਾ ਗੇਟ ਲਾਇਆ ਹੋਇਆ ਏ, ਨਿਆਣਿਆਂ ਨੂੰ ਦੋਹਾਂ ਨੂੰ ਉੱਧਰ ਹੀ ਬਿਠਾਇਆ ਵਾ, ਨਿਆਣੇ ਨਹੀਂ ਟਿਕਦੇ, ਲਿਫਾਫੇ ਫਾੜ ਦਿੰਦੇ ਨੇ ਸਾਰੇ, ਫਿਰ ਕੀੜੀਆਂ ਹੀ ਕੀੜੀਆਂ ਹੋ ਜਾਂਦੀਆਂ ਨੇ ਬੈੱਡ ਤੇ। ਤੇ ਸਮਾਨ ਅਸੀਂ ਥੋੜਾ ਬਹੁਤਾ ਲਿਆਈਏ ਚਾਹੇ ਨਾ ਘਰੇ ਅਸੀਂ ਜ਼ਰੂਰ ਦਿਖਾਉਂਦੇ ਹੁੰਦੇ ਹਾਂ, ਚਾਹੇ ਥੋੜਾ ਲਿਆਈਏ ਜ਼ਿਆਦਾ ਲਿਆਈਏ, ਬਿਨਾਂ ਵਲੌਗ ਤੇ ਚਲੋ ਆਪਾਂ ਉਸੇ ਟਾਈਮ ਦਿਖੇ ਜਾਂਦਾ ਹਨਾ, ਰਸੋਈ 'ਚ ਧਰਦੇ ਆ ਜਦ, ਤਾਂ ਇਸ ਲਈ ਕੀ ਕੀ ਲੈ ਕੇ ਆਏ ਤੁਹਾਨੂੰ ਵਲੌਗ ਦਿਖਾਉਣਾ। ਆਹ ਸੋਨ ਪਾਪੜੀ ਲਿਆਈ ਆ ਮੈਂ, ਜਿਹੜੀ ਮੈਨੂੰ ਹਰ ਜਿਹੜੀ ਮੈਨੂੰ ਸਿਰਫ ਦੀਵਾਲੀ ਨੂੰ ਮਿਲਦੀ ਹੁੰਦੀ ਹੈ ਸੋਨ ਪਾਪੜੀ।
ਸੋਨ ਪਾਪੜੀ।
ਬੀਬੀ ਦੇਖ, ਬੀਬੀ ਬੀਬੀ ਨੂੰ ਨਹੀਂ ਪਤਾ ਸੋਨ ਪਾਪੜੀ ਕਿਆ ਚੀਜ਼ ਹੈ।
ਹਮ। ਹਮ।
ਆ ਕੀ ਹੈ?
ਸੋਨ ਪਾਪੜੀ ਪਤੀਸਾ ਏ, ਪਤੀਸਾ।
ਆਹਾ।
ਸਰੋਂ ਦੀ।
ਨਾ ਆ ਨਹੀਂ, ਆ ਤਾਂ ਹੋਆ, ਆ ਤਾਂ ਅਸੀਂ ਨਾ ਉਹ ਬਣਾ ਲੈ ਕੇ ਆਈਆਂ ਇਹ ਦੋਹੇ ਜਣੀਆਂ। ਜਿਹੜਾ ਆਹ ਸਮਾਨ ਹੈ ਸਾਡਾ ਡਰਾਈ ਫਰੂਟ ਆ, ਸਾਡਾ ਸੇਮ ਹੀ ਆ ਵੀ ਇੱਕ ਉਹ ਵੀ ਲੈ ਕੇ ਆਈ ਹੈ, ਮੈਂ ਵੀ, ਮਨਦੀਪ ਵੀ ਲੈ ਕੇ ਆਈ ਹੈ, ਮੈਂ ਵੀ ਲੈ ਕੇ ਆਈ ਹਾਂ। ਆ ਹੈਗੇ ਆ ਚੀਆ ਸੀਡਸ, ਜਿਹੜਾ ਕਿ ਅਸੀਂ ਇੱਕ ਹੈਲਦੀ ਸ਼ੇਕ ਜਾਂ ਹੁਣ ਉਹ ਪੀਆ ਕਰੂੰਗੀਆਂ, ਜਿਹੜੀਆਂ ਅਸੀਂ ਪਿਛਲੇ ਸਾਲ ਪੀਂਦੀਆਂ ਹੁੰਦੀ ਦੀਆਂ, ਵੀਡੀਓ ਵੀ ਪਹਿਲਾਂ ਬਹੁਤ ਪਾਈਆਂ ਉਹਨਾਂ ਦੀਆਂ ਸ਼ੇਕ ਦੀਆਂ, ਉਹ ਲੈ ਕੇ ਆਈਆਂ ਅਸੀਂ। ਤੇ ਆਹ ਚੀਆ ਸੀਡਸ ਹੈ, ਆਹ ਛੋਲੇ, ਤੇ ਆਹ ਹੈਗੇ ਆ ਉਹਦੇ ਤਰਬੂਜ ਵਾਲੇ ਬੀਜ, ਖਰਬੂਜੇ ਦੇ ਨਾ ਖਰਬੂਜੇ ਦੇ ਖਰਬੂਜੇ ਵਾਲੇ ਬੀਜ, ਤੇ ਆਹ ਬੂੰਦੀ ਦਾ ਪੈਕੇਟ ਜਿਹੜਾ ਦਹੀਂ 'ਚ ਯੂਜ਼ ਹੁੰਦੀ ਹੈ। ਆਹ ਖਜੂਰਾਂ, ਖਜੂਰਾਂ ਲੈ ਕੇ ਆਏ ਆ ਇੱਕ ਪੈਕੇਟ, ਹਾਂ ਕਿਉਂਕਿ ਉਹ ਸ਼ੇਕ 'ਚ ਖਜੂਰਾਂ ਵੀ ਪੈਣਗੀਆਂ।
ਪੈਕਟ।
ਆਹ ਹੈਂਪਰ ਵਾਲਾ ਵਿੱਚ ਜੋ ਵੀ ਬੱਚਿਆਂ ਦੇ ਸਮਾਨ ਹੁੰਦੇ ਨੇ, ਬੱਚਿਆਂ ਦੇ ਹੈਂਪਰ ਕਰਨੇ ਆ, ਕੇਕ, ਚੋਕਲੇਟ। ਆਹ ਕਾਜੂ ਲੈ ਕੇ ਆਏ ਆ, ਆਹ ਦਾਖਾਂ ਲੈ ਕੇ ਆਏ ਆ, ਤੇ ਆ ਇੱਕ ਮੈਨੂੰ ਛੋਟੀ ਜਿਹੀ ਪਲੇਟ ਨਾ ਬਹੁਤ ਪਸੰਦ ਆਈ, ਚਾਲੀ ਰੁਪਏ ਦੀ। ਮੇਰੀ ਤਾਂ ਬਸ ਇਹਦੇ ਕੋਲ ਨਾ ਮੈਨੂੰ ਦੇਖ ਕੇ ਬਸ ਮੈਨੂੰ ਐ ਹੋ ਗਿਆ ਵੀ ਮੈਂ ਚੱਕ ਕੇ ਲੈਣੀ, ਹੁਣ ਛੱਡਣੀ ਨਹੀਂ। ਮੈਨੂੰ ਬਹੁਤ ਸੋਹਣੀ ਲੱਗੀ ਆ ਛੋਟੀ ਜਿਹੀ, ਹਨਾ? ਕਿੰਨੀ ਸੋਹਣੀ ਹੈ ਨਾ।
ਇਹ ਉਹਦੀ ਹੈ ਉਨਤਾਲੀ ਰੁਪਈਆਂ ਦੀ।
ਉਨਤਾਲੀ ਦੀ, ਚਾਲੀ ਦੀ ਮੰਨੋ, ਇੱਕ ਰੁਪਈਆ ਦਾ ਕੀ ਹੁੰਦਾ ਨਾ। ਚਾਲੀ ਰੁਪਏ ਦੀ ਆਈ ਹੈ।
ਨਾ ਲਫਾਫੇ ਆ ਜਾ, ਉਰੇ ਆ ਜਾ।
ਉਰੀ ਬੈਠ ਰਹਿਣ ਦੋ, ਬਸ ਬਸ ਬੈਠ ਰਹਿਣ ਦੋ।
ਬੜਾ ਓਏ ਤੂੰ ਤਾਂ ਇੱਧਰ
ਬੈਠਾ ਰਹਿੰਦੇ ਬੀਬੀ, ਬੈਠਾ ਰਹਿੰਦੇ।
ਉਹ ਤਾਂ ਉਹ ਝਾਕ ਰਿਹਾ, ਉਹਦੇ ਕੰਨੀ ਝਾਕ ਰਿਹਾ।
ਹੋ ਜਾ, ਹੋ ਗਿਆ ਸ਼ੁਰੂ ਆਣ ਸਾਰੀ।
ਬੈਠਾ ਰਹਿੰਦੇ ਬੀਬੀ।
ਉਹ ਸੋਨ ਪਾਪੜੀ।
ਆ ਦੇਖੋ, ਦੇਖਿਓ ਕਿਆ ਏ।
ਜੂ ਵੀ ਪਿਆ ਰਹਿੰਦੇ, ਜੂ ਵੀ ਪਿਆ ਰਹਿੰਦੇ।
ਆ ਵੀਡੀਓ ਖਰਾਬ ਕਰਦੇ ਨੇ ਮੇਰੀ ਆ ਕੇ, ਤਾਂ ਹੀ ਇਹ ਨਿਆਣਿਆਂ ਤੇ ਗੇਟ ਲਾਇਆ ਵਾ ਤਾਂ।
ਉਹ ਪਾਪੜੀ ਵਾ।
ਜਾ ਚਾਚੀ ਮਰੀ ਜਾ,
ਹਾਂ, ਬਾਊ ਹੈ।
ਆ ਜਾ ਅੰਦਰ।
ਜਾ ਤੈਨੂੰ ਦਿਖਾ ਦੂਗੀ, ਜਾ
ਫਿਰ ਮੈਨੂੰ ਦੇ ਉਹ ਜੋ ਬੱਚਿਆਂ ਖਾਣ।
ਭੱਜ ਜਾ ਉਰੇ ਤੇ।
ਟੀਵੀ ਦੇਖ ਲੈ ਜਾ।
ਕਿਆ
ਬਦਾਮ, ਆ ਬਦਾਮ ਨੇ।
ਟੀਵੀ
ਜੇ ਕੁਝ ਖਾਣਾ ਤਾਂ ਦਿਖਾਓ।
ਹਾਂ।
ਆਈ ਸੀ।
ਹਾਂ, ਮੈਂ ਦੱਸਤਾ ਕੁਰਕੁਰੇ।
ਅਬੂ ਵਾਸਤੇ
ਜਾ ਭੱਜ ਜਾ, ਦਫਾ ਅੱਧਾ ਛੱਡਦੀ ਐ ਤਾਂ ਮੈਨੂੰ।
ਜਾ ਖਾ ਲਾ।
ਭੱਜ, ਤੈਨੂੰ ਸਮਾਨ ਕਿਹਾ ਤਾਂ ਨਾ ਮੈਨੂੰ ਚਾਹੀਦਾ ਖਾਣ ਨੂੰ, ਮਿਲ ਗਿਆ, ਜਾ।
ਆਓ ਦੇਖ, ਆਓ ਦੇਖ, ਆਓ ਫੜ ਲੂਗਾ।
ਆ ਫਿਰ ਤੁਸੀਂ ਖਾ ਲਓ ਥੋੜਾ ਜਿਹਾ।
ਜਾ ਦੋਏ।
ਉਹ ਆਂਡੀਆਂ ਮੱਚ ਰਹੀਆਂ ਨੇ।
ਤੂੰ ਰਹਿ ਗਈ ਹੁਣ, ਤੂੰ ਵੀ ਚੁੰਨੀ ਚੱਕ ਲਿਆ, ਜਾ।
ਆ ਸਾਰਾ ਟੱਬਰ
ਤੁਸੀਂ ਨੇ
ਇਹਨੂੰ
ਖਾ ਲੂ।
ਖਾਣਾ ਤੇ ਖਾ ਲਓ।
ਵੀ ਖਿਲਾ ਦੇ ਜੂ ਵੀ, ਇਹਨੂੰ ਵੀ ਖਿਲਾ ਦੇ।
ਜਾ। ਹਾਂ।
ਉਹ ਡੁੱਲ ਗਏ
ਆ ਦੇਖਿਆ, ਕਰਤਾ ਨਾ ਕੰਮ।
ਨਾ, ਭੱਜ ਗਏ।
ਕਿੱਥੇ ਡੁੱਲੇ?
ਇਹਨੂੰ ਵੀ ਖਿਲਾ ਦੇ।
ਓਏ ਇਹਨੂੰ ਕੌਲੀ ਚ ਪਾ ਕੇ ਦੇ ਦੇ।
ਜਾ ਖਾ ਲੂਗਾ ਇਹ ਵੀ।
ਉਹਦਾ ਬਥੇਰਾ ਖਾ ਲੂ।
ਰੋਟੀ ਨਹੀਂ ਖਾਈ ਇਹਨੇ।
ਇਹ ਤਾਂ ਇੰਨੀ ਜਗ੍ਹਾ
ਦੇ ਦੇ, ਅੱਧੇ ਛੱਡ ਦੀ ਮੈਨੂੰ, ਅੱਧੇ ਛੱਡ ਦੀ ਮੈਨੂੰ, ਬਹੁਤ ਸਵਾਦ ਲੱਗਦੇ ਆ।
ਨੂੰਹ ਦੇਖ ਲੈਣਾ ਕਿਵੇਂ ਕਰੀ ਬੈਠਾ।
ਇਹਦੇ ਮੂੰਹ 'ਚ ਵੀ ਪਾ ਦੇ ਜੂ ਵੀ।
ਉਹਨੂੰ ਕੌਲੀ ਚ ਪਾ ਕੇ ਦੇ ਦੇ, ਕੌਲੀ ਲਿਆ ਦੇ।
ਮਨਦੀਪ, ਕੌਲੀ ਲਿਆ ਦੇ। ਆ ਤਾਂ ਨਿਕਲ ਗਏ।
ਆ ਹੈਗੀ ਆ ਪਿਸਤਾ। ਬੀਬੀ ਸਾਫ ਤਾਂ ਨਾ ਪਾ, ਛੋਟਾ ਭੋਰ ਕੇ।
ਨਾ ਅੱਧਾ ਭੋਰ ਕੇ ਪਾਇਆ, ਅੱਧਾ ਅੱਧਾ ਪਹਿਲਾਂ ਪਾਇਆ, ਅੱਧਾ ਫਿਰ।
ਆ ਪਿਸਤੇ ਦਾ ਪੈਕੇਟ ਹੈ। ਤੇ ਸਾਰੇ ਫੈਮਿਲੀ ਨੇ ਅਟੈਕ ਕਰਤਾ ਮੇਰੇ ਸਮਾਨ ਤੇ।
ਪਾਣੀ ਲਿਆ।
ਆ ਭੰਨ ਕੇ ਖਾਂਦੇ
ਤੇ ਆ
ਅਲੇ ਭੂਕਾ
ਨੇ।
ਬੋਰਨਵੀਟਾ ਆ ਹੈਗੇ ਆ, ਆ ਹੈਗੇ ਕੱਦੂ ਦੇ ਬੀਜ, ਕੱਦੂ ਦੇ।
ਹਲੋ, ਮੈਂ ਸਾਰੇ ਖਾਊਂ।
ਓਏ ਅੱਧਾ ਮੈਨੂੰ ਦੇ ਦੀ।
ਹੁਣ ਖਾ ਲਓ, ਫਿਰ ਮੈਂ ਤਾਂ ਛੱਡਣੇ ਨਹੀਂ।
ਲੈ ਐ ਮੇਰੇ ਨਾ ਮੇਰੇ ਨਾ ਉਹ ਭਾਂਡੇ ਕੌਲੀ ਚ ਲੈ ਕੇ ਪਾ
ਇਹ ਫਿਰ ਸਮਾਨ ਉੱਥੇ
ਆ ਜਾ, ਕੌਲੀ ਚ ਕੱਢਾਂ।
ਦੇ, ਕੌਲੀ ਚ ਪਾ ਕੇ ਦੇ ਦੇ।
ਆ ਤਾਂ ਉਹ ਭੰਨ ਕੇ ਖਾਂਦੇ ਹੁੰਦੇ ਨੇ ਨਾ, ਹਨਾ।
ਹਾਂ, ਜਿਹੜੀ ਉਹ ਫੋੜ ਕੇ।
ਵੀ ਨਿਕਲਦਾ ਵਿੱਚੋਂ।
ਹੂੰ ਆ ਹੈਗੇ ਆ ਆਲੂ ਵਾਲੇ ਚਿਪਸ, ਆਲੂ ਵਾਲੇ ਆ ਇਹ, ਇਹਦੇ ਮਾਸਟਰ ਜੀ ਦੇ ਨੇ, ਜਿਹੜੇ ਹੈਂਪਰ ਚ ਪਾਣ ਨੂੰ ਲੈ ਕੇ ਆਏ ਆਪਾਂ। ਆ ਕੁਰਕਰਿਆਂ ਦਾ ਪੈਕੇਜ ਇੱਕ।
ਆ ਬਾਹਰ ਵੀ ਕਿੱਧਰ ਕੀ
ਤੇ ਆ ਹੈਗੇ ਆ ਸਨਫਲਾਵਰ, ਸਨਫਲਾਵਰ ਸੂਰਜਮੁਖੀ ਦੇ ਬੀਜ। ਆ ਸੂਰਜਮੁਖੀ ਦੇ ਬੀਜ ਹੈ। ਦੇਖੋ ਮੈਂ ਕਿੰਨੇ ਬੀਜ ਲਿਆਈ, ਖੇਤਾਂ 'ਚ ਬੀਜਣ ਨੂੰ ਨਹੀਂ ਲਿਆਈ, ਬੀਬੀ ਲਿਆਈ, ਖਾਣ ਨੂੰ ਲਿਆਈ।
ਇਹ ਤਾਂ ਖੇਤਾਂ 'ਚ ਜੰਮਦੇ ਹੁੰਦੇ ਸਾਰੇ।
ਆ ਤਾਂ ਜੰਮਦਾ।
ਮੈਂ ਇੰਨੇ ਬੀਜ ਦਿਖਾਤੇ ਬੀਬੀ ਨੂੰ, ਐ ਹੋ ਰਿਹਾ ਮੈਂ ਖੇਤਾਂ 'ਚ ਬੀਜਣ।
ਤਰਬੂਜੇ ਦੇ, ਖਰਬੂਜੇ ਦੇ, ਸੂਰਜਮੁਖੀ ਦੇ, ਕੱਦੂ ਦੇ,
ਇਹ ਤਾਂ ਇਹ ਤਾਂ ਫੁੱਲ ਕਤਾਰਿਆ ਵਾ, ਇਹ ਕਿਤੇ
ਹਾਂ,
ਕੱਦੂ ਦੇ ਬੀਜ।
ਜੰਮਣਗੇ?
ਜੰਮਣ ਨੂੰ ਨੀ ਉਹ ਕਰਨਗੀਆਂ ਇਹ।
ਆਹੋ, ਮੈਨੂੰ ਪਤਾ ਹੈ।
ਮਗਜ ਨੇ।
ਹਾਂ, ਉਹ ਜਿਹੜਾ ਉਹ ਸ਼ੇਕ ਜਾਂ ਪੀਂਦੇ ਨਹੀਂ, ਉਹ ਸਾਰੇ ਰਾਤ ਨੂੰ ਭਿਓ ਕੇ ਰੱਖਿਆ ਕਰਾਂਗੇ, ਫਿਰ ਅਸੀਂ ਸਵੇਰੇ ਉਹਦੀ ਸਮੂਦੀ ਜੀ ਬਣਾ ਕੇ ਪੀਆ ਕਰਾਂਗੇ, ਹਨਾ?
ਉਹ ਤਾਂ ਇਹ ਤਾਂ ਬੀੜੂ ਹੈ।
ਆ ਦੀਵੇ ਨੇ ਹੈ, ਆ ਦੀਵੇ ਉਦਾਂ ਹੀ ਬਹੁਤ ਲਿਜਾ ਰਹੀਆਂ ਤੀਆਂ।
ਬਸ ਇੱਕ ਹਾਂ ਦੀਵੇ ਸੌ ਰੁਪਏ ਦੇ ਆ। ਐਤਕੀ ਛੋਟੇ ਡੱਬੇ ਆਏ ਆ ਹਨਾ,
ਨਾ ਐਡੇ- ਉਹ ਬੜੇ ਤੇ ਉਦੇ ਐਡੇ ਐਡੇ ਤੇ
ਸਟਾਕ ਖਤਮ ਹੋ ਜਾਂਦਾ।
ਸਟਾਕ ਖਤਮ ਹੋ ਜਾਂਦਾ ਉਹਨਾਂ ਦਾ, ਬਚਦਾ ਨਹੀਂ ਹੈਗਾ। ਬਸ ਥੋੜਾ ਜਿਹਾ ਹੀ ਰਹਿ ਗਿਆ ਜੀ ਮੇਰਾ ਸਮਾਨ।
ਉਹਦੇ ਐਡੇ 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 ਡੱਬੇ ਤੇ।
ਤੇ ਆ ਹੈਗੇ ਆ ਨਵਰਤਨ ਸ਼ਮੇ- ਬੀਕਾਨੇਰ ਦਾ ਭੁਜੀਆ, ਆ ਦੇਖੋ, ਆ ਵੀ ਹੈਂਪਰ ਵਾਲਾ ਏ।
ਠੀਕ ਨਹੀਂ, ਪਕੌੜੀਆਂ ਦਾ,
ਇਹ ਹੈਗਾ ਡਾ ਚੋਕੋ ਚੋਕੋ ਫਿਲਜ਼ੋ ਬਿਸਕੁਟ ਜਿਹਨਾਂ ਵਿੱਚ ਤੇ ਮੈਲਟਡ ਚਾਕਲੇਟ ਨਿਕਲਦੀ ਆ।
ਪਕੌੜੀਆਂ ਦਾ।
ਮੈਗੀ ਦਾ ਇੱਕ ਪੈਕਟ, ਮੈਗੀ ਆ ਸੌ ਤੇ।
ਆ ਕਿੰਨੇ ਦਾ ਬਣੀ?
ਬਿੱਲ ਚੈੱਕ ਕਰ ਲਓ।
ਇੱਕੋ ਹੈ,
ਨਹੀਂ, ਮੈਂ ਦੋ ਲੈ ਕੇ ਆਈ ਸੀ।
ਇੱਕੋ ਹੈ।
ਉਹ ਪਿਆ ਸਰਾਣੇ ਥੱਲੇ।
ਕਿਤੇ
ਕਮਰਾ ਬਣਾ।
ਦੋ ਤੇ ਮੈਂ ਤਾਂ ਹੀ ਕਹਿ ਰਹੀ, ਮੈਂ ਦੋ ਲੈ ਕੇ ਆਈ ਆ।
ਆਹ ਮਹਿੰਗੀ ਹੈ।
ਬਸ ਸਾਡਾ ਆਹ ਸਮਾਨ ਤਾਂ ਹੁਣ ਜਿਹੜਾ ਸਮਾਨ ਨਾ ਹੈਂਪਰ ਚ ਪਾਉਣ ਵਾਲਾ ਆ, ਮੇਰੇ ਕੋਲ ਪਲੇਟ ਪਈ ਆ ਤੇ ਆਹ ਆਪਣੇ ਕੋਲ ਸਮਾਨ ਪਿਆ ਹੈ, ਆਪਾਂ ਇਸੇ ਚ ਹੈਂਪਰ ਬਣਾਵਾਂਗੇ। ਮੁੱਲ ਦੀਆਂ ਅਸੀਂ ਚੀਜ਼ਾਂ ਦੇਖੋ ਤਾਂ ਨਹੀਂ ਲੈਂਦੇ, ਕਿਉਂਕਿ ਇੱਕ ਤਾਂ ਨਾ ਉਹ ਜਿੰਨਾ ਰੇਟ ਹੁੰਦਾ ਓਨੇ ਦੀ ਆਪਾਂ ਨੂੰ ਹੈਂਪਰ 'ਚ ਚੀਜ਼ ਉਹੀ ਜਿਹੀ ਮਿਲਦੀ ਨਹੀਂ ਹੈਗੀ। ਅਸੀਂ ਸਾਰੇ ਹੈਂਪਰ ਚੈੱਕ ਕੀਤੇ ਹੋਏ ਨੇ, ਕਿਸੇ 'ਚ ਕੋਈ ਵਧੀਆ ਕੁਆਲਿਟੀ ਵਾਲੀ ਚੀਜ਼ ਨਹੀਂ ਹੁੰਦੀ, ਸਿਰਫ ਉਹ ਹੈ ਨਾ ਐਨੇ ਨੇ ਪੈਸੇ ਲੈ ਲੈਂਦੇ ਨੇ। ਤਾਂ ਅਸੀਂ ਉਹੀ ਚੀਜ਼ਾਂ ਲੈ ਕੇ ਨਾ ਅਸੀਂ ਉਹੀ ਚੀਜ਼ਾਂ ਵਧੀਆ ਲੈ ਕੇ ਨਾ ਆਪਦੀਆਂ ਹੈਂਪਰ ਜਿਹੜੇ ਆ ਉਹ ਘਰੇ ਹੀ ਬਣਾ ਲੈਂਦੇ ਹੁੰਦੇ ਆ, ਵੀ ਉਹ ਡੁਪਲੀਕੇਟ ਚੀਜ਼ਾਂ ਦੇਣ ਨਾਲੋਂ ਆਪਦੇ ਚਾਹੇ ਚੀਜ਼ ਥੋੜੀ ਦੇ ਲਓ, ਘੱਟ ਦੇ ਲਓ, ਪਰ ਆਪਣੀ ਘਰੇ ਬਣਾ ਕੇ ਦੇ ਦਿਓ।
ਖਾਂਦਾ ਨਹੀਂ ਬੰਦੇ ਨੂੰ ਕੱਲ।
ਪੰਜ ਛੇ ਸੌ ਦਾ ਛੋਟਾ ਜਿਹਾ ਹੈਂਪਰ ਮਿਲਦਾ, ਉਹਦੇ ਵਿੱਚ ਉਹ ਕੁਛ ਨਹੀਂ ਹੁੰਦਾ, ਦਸ ਦਸ ਰੁਪਏ ਵਾਲੀ ਚੀਜ਼ਾਂ ਹੁੰਦੀਆਂ ਨੇ, ਪੰਜ ਪੰਜ ਰੁਪਏ ਵਾਲੀਆਂ, ਹਨਾ? ਡੁਪਲੀਕੇਟ ਮਾਲ ਹੁੰਦਾ ਸਾਰਾ। ਇਹਦੇ ਚੰਗਾ ਜਿਹੜੀ ਇੱਕ ਅੱਧੀ ਚੀਜ਼ ਹੋਊਗੀ ਉਹ 'ਚ ਵਧੀਆ, ਪੰਜ ਸੌ ਫ੍ਰੀ ਦਾ ਜਾਂਦਾ, ਹਜ਼ਾਰ ਦਾ ਲੈ ਲਓ, ਦੋ ਹਜ਼ਾਰ ਦਾ ਤਾਂ ਦੋ ਹਜ਼ਾਰ ਤੱਕ ਚੀਜ਼ ਓਰੀਜਨਲ ਮਿਲੂਗੀ। ਪੰਦਰਾਂ ਸੌ ਦੋ ਹਜ਼ਾਰ ਦਾ ਹੈਂਪਰ ਹੋਊਗਾ ਜਿਹੜਾ, ਫਿਰ ਉਹਦੇ ਚੋਂ ਵੀ ਥੋੜੀ ਹੁੰਦੀ ਹੈ, ਜ਼ਿਆਦਾ ਨਹੀਂ ਹੁੰਦੀ।
ਆ ਮਹਿੰਗੀ ਹੈ।
ਹਾਂ, ਤੇ ਲੋ ਜੀ, ਆਪਾਂ ਪਹਿਲਾਂ ਮੈਂ ਹੈਂਪਰ ਬਣਾ ਲਾਂ, ਫਿਰ ਤੁਹਾਨੂੰ ਦਿਖਾਉਣੀ।
ਤੂੰ ਇੱਧਰ ਹੋਈ।
ਲਓ ਜੀ, ਆਪਾਂ ਰਾਤ ਨਾ ਵੀਡੀਓ ਹੈਂਪਰ ਦੀ ਬਣਾ ਕੇ ਬਸ ਉੱਥੇ ਵੀਡੀਓ ਖਤਮ ਕਰਤੀ ਸੀਗੀ। ਫਿਰ ਸਿੱਧਾ ਮੈਂ ਅੱਜ ਸਾਰੀ ਦਿਹਾੜੀ ਨਾ ਵੀਡੀਓ ਨਹੀਂ ਬਣਾਈ ਹੈਗੀ। ਹੁਣ ਆਪਾਂ ਅੱਜ ਬਣਾਇਆ ਸੀਗਾ ਸਾਗ, ਤੇ ਹੁਣ ਮੈਂ ਅਸੀਂ ਲੱਗੇ ਸਾਗ ਘੋਟਣ, ਘੋਟ ਕੇ ਫਿਰ ਅਸੀਂ ਗੁਰਦੁਆਰੇ ਜਾ ਆਵਾਂਗੇ।
ਤੂੰ ਉੱਥੇ ਕੀ ਕਰਨ ਜਾ ਰਿਹਾ?
ਆਬੂ ਨਾ ਬਾਰ-ਬਾਰ ਮੇਰੇ ਕੋਲ ਆ ਰਿਹਾ ਏ।
ਪਤੀਲਾ ਗਰਮ ਆ।
ਹੂੰ ਅੱਜ ਮੈਂ ਆਪਣਾ ਬਾਰਾਂ ਸਾਲ ਪਹਿਲਾਂ ਸੂਟ ਕੱਢਿਆ, ਦੇਖੋ ਪੁਰਾਣਾ।
ਸੋਹਣਾ ਲੱਗ ਰਿਹਾ ਯੈਲੋ।
ਹਾਂ, ਜਦ ਮੇਰੇ ਬਾਰਾਂ ਕਿ ਤੇਰਾਂ ਚੌਦਾਂ ਹੋ ਗਏ ਹੋਣੇ, ਤੇਰਾਂ, ਜਦ ਮੇਰਾ ਵਿਆਹ ਹੋਇਆ ਤਾਂ ਬਸ ਜਦ ਇਹ ਛੇ ਮਹੀਨੇ ਬਾਅਦ ਸਿਲਾਈ ਕਰਾਇਆ ਤਾ।
ਪਾਏ ਨਹੀਂ,
ਹਾਂ, ਪਾਇਆ ਇੱਕ ਵਾਰ ਨਹੀਂ ਪਾਇਆ, ਅੱਜ ਪਹਿਲੀ ਵਾਰ ਪਾਇਆ, ਸਮਾ ਕੇ ਰੱਖ ਲਿਆ, ਪਾਇਆ ਨਹੀਂ।
ਪਾਇਆ ਨਹੀਂ।
ਪਰ ਹੁਣ ਦੇਖੋ, ਜਦੋਂ ਉਸ ਟਾਈਮ ਨਾ ਸੂਟ ਉੱਚੇ ਪਾਉਂਦੇ ਤੇ ਹੁਣ ਆ ਉੱਚਾ ਏ। ਹੁਣ ਮੈਨੂੰ ਨਹੀਂ ਪਤਾ ਵੀ ਵੀਡੀਓ 'ਚ ਹਨਾ ਤੁਸੀਂ ਕਹਿ ਨਾ ਦੋ ਵੀ ਉੱਚਾ ਏ, ਪਰ ਇਹ ਸੂਟ ਮੇਰਾ ਪੁਰਾਣਾ ਏ ਬਹੁਤ ਸਾਲਾਂ, ਜਦ ਉਸ ਟਾਈਮ ਉੱਚੇ ਸੂਟ ਪਾਉਂਦੇ ਤੇ, ਇਸ ਕਰਕੇ ਹੁਣ ਪਾਣਾ ਤਾਂ ਪਊਗਾ ਜਦ ਲੱਭ ਗਿਆ ਹਨਾ।
ਓਹੋ, ਜਦ ਉੱਚੇ ਪਾਉਂਦੇ ਤੇ। ਆ ਤਾਂ ਮੇਰੇ ਵੀ ਵਾਧੂ ਪਏ ਨੇ।
ਹੋਰ
ਪੰਜ ਫਿਰ ਉਹ ਜੀ ਜਿਹਾ ਨਹੀਂ ਕਰਦਾ ਹੈਗਾ ਵੀ ਹਨਾ, ਜਿਹੜਾ ਟ੍ਰੈਂਡ ਜਿਹਾ ਲੰਘ ਜਾਂਦਾ ਨੀਵੇਂ ਪਾਣ।
ਹੂੰ ਆਟਾ ਨਾ ਸਾਡਾ ਡੱਬੇ 'ਚ ਸਾਰਾ ਛਾਣਿਆ ਪਿਆ ਏ ਜੀ, ਇਸ ਕਰਕੇ ਫਿਰ ਮੈਂ ਐਹੀ ਪਾ ਰਹੀ ਹਾਂ।
ਹਾਂ, ਕਿਤੇ ਵੀ ਕਹਿ ਦੂੰ ਵੀ ਛਾਣਿਆ ਨੀ।
ਵੀ ਛਾਣਿਆ ਵਾ ਨਹੀਂ ਹੈ, ਛਾਣ ਕੇ ਭਰਿਆ।
ਮੰਮੀ ਨੇ ਉਦੋਂ ਛਾਣ ਕੇ ਭਰਿਆ ਡੱਬਾ ਪਰਸੋਂ ਚੌਥੇ।
ਹੂੰ
ਇਹਨੂੰ ਦੇਖ ਲਓ, ਫੜ ਕੇ ਰੱਖਣਾ ਪੈ ਰਿਹਾ ਹੱਥ ਨਾਲ।
ਫਿਰ ਐਵੇਂ ਆ ਵੀ ਛਾਣਨਾ ਨਹੀਂ, ਥੋੜਾ ਥੋੜਾ ਆਟਾ ਨਾ, ਹਜੇ ਕਿਹੜੇ ਅਸੀਂ ਹਜੇ ਅਸੀਂ ਮੱਕੀ ਦੀ ਰੋਟੀ ਨਹੀਂ ਨਾ ਬਣਾਉਂਦੇ, ਫਿਰ ਥੋੜਾ ਥੋੜਾ ਕਿਆ ਛਾਣੀ ਜਾਈਏ ਨਾ।
ਜਾਂ ਤੂੰ ਸਾਈਕਲ ਹੀ ਲਿਆ ਉਧਰੋਂ ਬੀਬੀ ਕੋਲੋਂ। ਹੋਰ
ਸਾਗ 'ਚ ਪਾਣਾ ਹੁੰਦਾ, ਕਿਹੜੇ ਮੱਕੀ ਦੀ ਰੋਟੀ ਬਣਾਉਂਦੇ ਆ ਹਜੇ।
ਦੇਖੀ ਫੇਰ ਜਾ ਰਹੇ ਆ।
ਪਿੱਛੇ ਰਹਿ, ਕੋਟਾਂਗੇ ਤਾਂ ਅਸੀਂ ਮਸ਼ੀਨ ਨਾਲ।
ਛਿੱਟਾ ਛੁੱਟਾ ਪੈ ਜਾਂਦਾ ਕਈ ਵਾਰ।
ਜਦੋਂ ਮੈਂ ਨਾ ਇੱਕ ਵਾਰ ਇੰਸਟਾਗ੍ਰਾਮ ਤੇ ਵੀਡੀਓ ਪਾਈ ਤੀ ਤਾਂ ਕਾਫੀ ਨੇ ਕਮੈਂਟ ਕੀਤੇ ਸੀਗੇ ਵੀ ਤੁਸੀਂ ਮੈਗੀ ਬਣਾਤੀ, ਉਹ ਸਾਗ ਨਾ ਪਤਲਾ ਹੀ ਰੱਖਦੇ ਤੇ ਅਸੀਂ, ਪਰ ਉਹ ਇੰਸਟਾਗ੍ਰਾਮ ਹਾਂ।
ਹੂੰ ਪਤਲਾ ਹੀ ਸੋਹਣਾ ਲੱਗਦਾ ਸਾਨੂੰ। ਫਿਰ ਖਾਣ ਘੋਟਿਆ ਹੋਇਆ ਜਦ ਜੇ ਵਿੱਚ ਮਾੜਾ ਮੋਟਾ ਡੱਕਾ ਡੁੱਕਾ ਰਹਿੰਦਾ, ਫਿਰ ਖਾਂਦੇ ਨਹੀਂ ਸਾਡੇ ਉਹ।
ਲੋ ਜੀ, ਬੀਬੀ ਖਾ ਰਹੀ ਰੋਟੀ, ਖਾ ਲਈ ਸੱਚ। ਲੈ ਮੈਂ ਕਹਿ ਰਹੀ ਖਾ ਰਹੀ, ਖਾ ਲਈ। ਬੀਬੀ ਬੀਬੀ ਨੇ ਤਾਂ ਥਾਲੀ ਵੀ ਬਿੱਲੀ ਕਰਤੀ।
ਆ ਵੀ ਰੋਟੀ ਤਾਂ ਹੋਰ
ਅੱਜ ਸਾਗ ਹੁਣ ਨਾ ਜਿਉਂ ਜਿਉਂ ਸਾਗ ਬਣੀ ਜਾਣਾ, ਬਸ ਕੌਲੀਆਂ 'ਚ ਸਾਗ ਘਟਦਾ ਜਾਊਗਾ, ਬਸ ਥੋੜਾ ਥੋੜਾ, ਕਿਉਂਕਿ ਨਾ ਜਲਨ ਬਹੁਤ ਜ਼ਿਆਦਾ ਕਰ ਦਿੰਦਾ ਹੈ ਹਨਾ। ਇੰਨਾ ਨਹੀਂ ਰੋਜ਼ ਵੀ ਨਹੀਂ ਲਗਾਤਾਰ ਖਾਇਆ ਜਾਂਦਾ। ਤੇ ਲਓ ਜੀ ਬੀਬੀ ਜੀ, ਮੈਂ ਆਪਕੋ ਦੇ ਰਹੀ ਹੂੰ ਸ਼ਗਨ। ਫੜੋ ਜੀ ਸ਼ਗਨ ਫੜੋ।
ਆ ਕਾਹਦਾ?
ਦੀਵਾਲੀ, ਇਹ ਦੀਵਾਲੀ ਬੋਨਸ ਆ। ਨਹੀਂ ਨਹੀਂ, ਕੋਈ ਗੱਲ ਨਹੀਂ, ਫੜੋ ਫੜੋ, ਟੈਨਸ਼ਨ ਨਾ ਲਓ, ਫਿਕਰ ਨਾ ਕਰ ਬੀਬੀ, ਤੂੰ ਫੜ, ਦੀਵਾਲੀ ਬੋਨਸ ਆ ਤੇਰਾ।
ਅੱਛਾ।
ਮੇਰਾ।
ਤੇ ਤੇ ਤੁਹਾਡੇ ਬੱਚਿਆਂ ਲਈ ਹੈਂਪਰ ਤਿਆਰ ਹੈ, ਹੈਂਪਰ ਦਊਂਗੀ ਦੀਵਾਲੀ ਦਾ, ਜੋ ਮਨ ਕਰਦਾ ਬੀਬੀ ਉਹ ਲੈ ਲਈ, ਠੀਕ ਆ?
ਮੈਂ ਦਊਂਗਾ, ਮੈਂ ਦਊਂਗਾ ਸ਼ਗਨ ਹੁਣ ਦਾਦੀ ਅੰਮਾ ਨੂੰ।
ਪਿੱਛਾ ਪਿੱਛੋ।
ਹੋਰ ਠੀਕ ਠਾਕ।
ਇਹ ਲੋ ਆਪਕਾ ਦੀਵਾਲੀ ਬੋਨਸ।
ਬੋਨਸ।
ਦੀਵਾਲੀ ਦਾ ਜੋ ਜੀ ਕਰਦਾ ਉਹ ਲੈ ਲਿਓ।
ਸਿਰਫ ਪੰਜ ਸੌ ਰੁਪਏ ਚ ਕਿਆ?
ਪੰਜ ਪੰਜ ਸੌ ਹੀ ਮਿਲੂਗਾ ਬਸ, ਵੱਧ ਨਹੀਂ ਮਿਲਦਾ ਲੇਡੀਜ਼ ਨੂੰ
ਉਹਦਾ ਪੈਸੇ ਨੇ।
ਬੱਚਿਆਂ ਨੂੰ ਹਜ਼ਾਰ ਰੁਪਏ।
ਪੈਸੇ।
ਦਾਦੂ ਨੂੰ ਤਾਂ ਦੇ ਦੋ। ਹੈ, ਦਾਦੂ ਨੂੰ।
ਲੈ ਤੇਰਾ ਪੰਜ ਸੌ ਰੁਪਿਆ ਦੀਵਾਲੀ ਦਾ ਜੋ ਜੀ ਕਰਦਾ ਉਹ ਲੈ ਲਈ, ਠੀਕ ਹੈ? ਇਹਨਾਂ ਦੇ ਬੱਚਿਆਂ ਦੇ ਹੈਂਪਰ ਤਿਆਰ ਹੈ, ਠੀਕ ਹੈ? Thank you ਤਾਂ ਬੋਲਦੇ।
ਦਾਦੂ ਨੂੰ ਤਾਂ ਦੇ ਦੋ।
Thank you.
ਦਾਦੂ ਨੂੰ ਤਾਂ ਦੇ।
ਤੀਵੀਆਂ ਤੀਵੀਆਂ ਨੂੰ ਵੰਡਣੇ ਆ, ਬੰਦਿਆਂ ਨੂੰ ਨਹੀਂ, ਬੱਚਿਆਂ ਨੂੰ, ਲੇਡੀਜ਼ ਨੂੰ।
ਕਾਤੇ ਕਾਤੇ ਬੰਦਿਆਂ ਨੂੰ ਕਾਤੇ ਨਹੀਂ?
ਜੈਂਟਸ ਆਪਾਂ ਨੂੰ ਦੇਣਗੇ, ਆਪਾਂ ਨੂੰ ਦੇਣਗੇ ਹਨਾ ਬਈ?
ਆਹੋ,
ਆਪਾਂ ਤਾਂ ਲੇਡੀਜ਼ ਆਪਸ ਚ ਪਾਰਟੀ ਕਰਨੀ ਹੈ ਜਾਂ ਬੱਚਿਆਂ ਨੂੰ ਦੇਣੀ ਹੈ, ਜੈਂਟਸ ਆਪਾਂ ਨੂੰ ਦੇਣਗੇ ਹਨਾ ਬਈ? ਖੜ ਜਾ ਇੱਕ ਮਿੰਟ, ਖੜ ਜਾ, ਭੂਖ ਨਾ ਦੇ ਕਿਵੇਂ ਮਾਰਦਾ, ਤੇੜ ਆਉਣ ਵਾਲੀ ਆ।
ਉਹ ਭੂਕ ਦੇ ਨਾਲ ਹੀ ਇਹ ਤਾਂ ਮਾਮ ਜਿਸਤੇ ਦੇ ਉਹਦੇ ਨਾਲ ਵੀ ਭੰਨ ਜਾਂਦਾ ਤਾ।
ਇਹ ਖੜ, ਉਹ ਖੜਾ ਖੜਾ ਕਰਕੇ ਨਾ
ਕਿਹਦੇ ਨਾਲ?
ਉਹ ਜਿਹੜਾ ਮਾਮ ਜਿਸਤੇ ਦਾ ਡੰਡਾ ਜਿਹਾ ਹੁੰਦਾ।
ਮਾੜੀ ਨੁੱਕਰ ਭਰ ਲੈ ਜਿੱਥੇ ਗਲ ਆ ਜਾ।
ਦੂਜੇ ਲਾਟ ਬਣਾਏ, ਬੰਦ ਕਰਿਓ ਮੜੀ ਜੀ ਮੇਰੀ, ਦੂਜੇ ਲੋਟ
ਵੀਹ ਰੁਪਏ ਦੇ ਵੀ, ਵੀਹ ਰੁਪਏ ਵੀ। ਆ ਦੇਖੋ, ਵੀਹ ਰੁਪਏ ਦਾ ਨੋਟ ਵੀ ਨਿਕਲਿਆ।
ਹੈ ਆ, ਦੂਜੇ ਚ ਪਾ ਲਈ।
ਲਓ ਜੀ, ਯੂਵੀ ਨੇ ਆਪਣਾ ਛੋਟਾ ਗੱਲਾ ਭੰਨ ਲਿਆ ਤੇ ਵੱਡਾ ਰਹਿੰਦਾ ਇਹਦਾ
ਨਾ ਬੜਾ ਏ ਗੱਲਾ,
ਆਏ ਹਾਏ, ਮਜ਼ਾ ਆ ਰਿਹਾ।
ਹੈ। ਉਹ ਗੈਪ ਕਰਨਾ ਪਊਗਾ ਕਿਸੇ ਦਿਨ।
ਬੜਾ ਏ। ਉਹਦੇ ਤਾਂ ਪੰਜ ਪੰਜ ਸੌ ਦੇ ਵੱਡੇ ਨੋਟ ਹੈ,
ਆਏ ਹਾਏ,
ਉਹ ਐ
ਉਹ ਤਾਂ ਹਜੇ ਹੋਰ ਪੈ ਜਾਣਗੇ। ਉਹ ਗੱਲਾ ਬੜਾ ਏ, ਉਹ ਗੱਲਾ ਬੜਾ ਏ।
ਉਹ ਕਿਵੇਂ ਹੱਸ ਬੋਲਿਆ ਰਿਹਾ ਜਿਵੇਂ ਜਦ ਪਹਿਲਾਂ ਉਹ-
ਇਹ ਤਾਂ ਫੁੱਲ ਭਰ ਗਿਆ ਤਾਂ ਜਿਹੜੇ ਦਸ ਦਸ ਦੇ ਨਾ ਉਹਨਾਂ ਦੇ ਸੌ ਸੌ ਦੇ ਆ।
ਨਾ ਐ ਕਰੀ, ਉਹ ਇਹਦਾ ਖਾਤਾ ਖੁਲਾ ਕੇ ਖਾਤੇ 'ਚ ਧਰ ਦੀ।
ਹਾਂ ਬਸ ਜੀ, ਹੁਣ ਇਹ ਬਲੌਗ ਦਾ ਆਪਾਂ ਇੱਥੇ ਕਰਦੇ ਆਂ ਐਂਡ।
ਖਾਤਾ ਹੀ ਖਲਾਉਣਾ ਏ, ਤਾਂ ਹੀ ਤਾਂ ਭੰਨਿਆ ਮੈਂ।
ਆ ਤਾਂ ਖਰਾਬ ਸਿੱਕੇ ਹੋ ਗਏ।
ਹੂੰ ਕੋਈ ਨਾ, ਹੁਣ ਇਹਨਾਂ ਦੇ ਜਿਹੜੇ ਦਸ ਦਸ ਜਿਹੜੇ
ਤੇ ਇਹ ਸਿੱਕਿਆਂ ਦਾ ਕੀ ਕਰੋਗੇ ਹੁਣ ਇਹਨਾਂ ਦਾ?
ਆ ਲੈ ਲਓ, ਆ ਲੈ ਲਓ, ਆ ਲੈ ਲਓ, ਆ ਸਿੱਕਾ।
ਜਿਹੜੇ ਸਿੱਕੇ ਐ, ਇਹ ਦੋ ਦੋ ਦੇ, ਇੱਕ ਇੱਕ ਦੇ। ਆਏ ਹਾਏ, ਆ ਮੁੰਡਾ ਨਾ ਇੱਕ ਕੰਨੇ ਬਹੁਤ ਖਾਂਦਾ ਏ।
ਦਸ ਦਸ ਦੇ, ਦਸ ਦਸ ਦੇ ਲੈ ਦੇ।
ਹੁਣ ਆਰਾਮ ਨਾਲ ਗੱਲ ਕਰਨ ਦੇ।
ਹਾਂ ਚਲੋ ਹੁਣ ਬੋਲੋ।
ਤੇ ਇੱਕ ਇੱਕ ਦੇ ਦੋ ਦੋ ਦੇ,
ਦੇਖ ਜਿਹੜਾ ਜਿਹੜਾ ਲੁੱਕ ਲੱਗਿਆ ਹੋਇਆ ਤਾਂ ਖਰਾਬ ਤਾਂ ਉਹ ਦੇ ਗਿਆ।
ਕਿਆ?
ਜਿਹੜੇ ਇੱਕ ਇੱਕ ਦੋ ਦੋ ਦੇ ਆ, ਉਹ ਅਲੱਗ ਅਲੱਗ ਕਰਾਂਗੇ। ਫਿਰ ਉਹ ਗੁਰਦੁਆਰੇ ਵਿੱਚ ਦੇ ਕੇ ਸੌ ਸੌ ਦੇ ਨੋਟ ਲਵਾਂਗੇ, ਕਿਉਂਕਿ ਗੁਰਦੁਆਰੇ ਵਿੱਚ ਦੁਨੀਆ ਪੈਸੇ ਤੜਾਉਂਦੀ ਆ।
ਹਾਂ ਪਰ ਹਾਂ ਚਲੋ ਜੀ, ਹੁਣ ਆਪਾਂ ਬਲੌਗ ਇੱਥੇ ਕਰਦੇ ਆ ਐਂਡ।
ਹਾਂ, ਜਿੰਨੀ ਕੁ ਬੀਬੀ ਨੇ ਦਸ ਵੀਹ ਦੀ ਪੰਜਾਹ ਦੀ ਲੈਣੀ ਹੋਈ, ਬੀਬੀ ਲੈ ਲੂਗੀ,
ਮੇਰਾ ਬਲੌਗ
ਆਹ ਸਾਂਭ ਕੇ
ਅਰੇ
ਹੈਨਾ?
ਰੱਖ ਲਿਓ, ਸਾਂਭ ਕੇ ਰੱਖ ਲਿਓ।
ਜਿਹਨੇ ਮਰਜ਼ੀ ਲੈਣੀ ਆ ਉਹ ਲੈ ਲਓ, ਮੇਰੇ ਪਾਸ
ਹੈ
ਇਹਦਾ ਸਾਂਭ ਕੇ ਰੱਖ ਲਿਓ।
ਖੁੱਲਾ ਪੈਸਾ ਹੈ।
You we bye ਕਰ ਦੇ।
ਬਾਏ।
ਨਹੀਂ, ਇੱਕ ਇੱਕ ਦੋ ਦੋ ਦੇ ਰੱਖ ਲਾਂਗੇ, ਬਾਕੀ ਜਿਹੜੇ ਦਸ ਦਸ ਦੇ ਆ ਉਹ ਸੌ ਸੌ ਦੇ ਲੈ ਲਾਂਗੇ ਨਾ।
ਹਾਂ, ਮੈਂ ਤਾਂ ਐਂਡ ਕਰ
ਹਰ ਮੇਰੀ ਉਹ ਕਲਿੱਪ ਜ਼ਰੂਰ ਪਾਇਓ ਜਿਹੜੀ ਮੈਂ ਉੱਥੇ ਬਣਾਈ ਸੀ ਆਪਾਂ ਨੇ।
ਆ ਦੇਖੋ,
ਆ ਦੇਖੋ,
ਫੋਟੋ ਖਿਚਾਣੀ ਦੀ ਇੱਕ ਮੇਰੀ, ਮੇਰੇ ਕੋਲ ਸਾਰਿਆਂ ਦੀ
ਗਿਆ ਗਿਆ ਗਿਆ।
ਆ ਦੇਖੋ,
ਫੋਟੋ ਨਹੀਂ ਜਿਵੇਂ ਨਹੀਂ ਲਿਆਵਾਂ।
ਚਲੋ ਜੀ, ਆਪਾਂ ਵੀ
ਚੱਲ।
ਆ ਦੇਖੋ।
ਚਲੋ ਆਪਾਂ ਬਲੌਗ ਦਾ ਹੁਣ ਇੱਥੇ ਐਂਡ ਕਰਦੇ ਆ। ਇਹਨਾਂ ਨੂੰ ਹੁਣ ਆਪਾਂ ਅਲੱਗ-ਅਲੱਗ ਕਰਦੇ ਆ। ਉਹ ਹਟ ਜਾ, ਅਲੱਗ-ਅਲੱਗ ਕਰਦੇ ਆ ਸਾਰਿਆਂ ਨੂੰ।
ਆਏ ਹਾਏ,
ਜਿਹੜੇ ਸਿੱਕੇ ਐ ਦਸ ਦਸ ਦੇ ਅਲੱਗ ਕਰਦੇ ਆ, ਪੰਜ ਪੰਜ ਦੇ ਅਲੱਗ ਕਰਦੇ ਆ।
ਅਬੂ ਕਿੱਥੇ ਗਿਆ?
ਹੁਣ ਮੈਂ ਜੇ ਬਲੌਗ ਵਧੀਆ ਲੱਗਿਆ, ਪਲੀਜ਼ ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਹੁਣ ਮਿਲਦੇ ਆਪਾਂ ਅਗਲੀ ਵੀਡੀਓ 'ਚ। Bye bye.
ਆ ਦੇਖੋ।